ਅੱਜ ਬਠਿੰਡਾ ਜ਼ੋਨ ਦੀ ਕਾਮਯਾਬ ਨੁਮਾਇੰਦਾ ਕਨਵੈਨਸ਼ਨ, ਜਿਹੜੀ ਕਿ ਮਨਰੇਗਾ ਵਰਕਰ ਯੂਨੀਅਨ ਪੰਜਾਬ ਦੇ ਸੱਦੇ ਤੇ ਕਰਵਾਈ ਗਈ ਹੈ, ਸਮੁੱਚੀ ਬਠਿੰਡਾ ਜ਼ੋਨ ਦੀ ਲੀਡਰਸ਼ਿਪ ਵਧਾਈ ਦੀ ਪਾਤਰ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਮਨਰੇਗਾ ਕਾਮਿਆਂ ਨੂੰ ਜਥੇਬੰਦ ਕਰਕੇ ਜਿਹੜਾ ਸੰਘਰਸ਼ ਹੈ, ਉਹ ਸ਼ੁਰੂ ਕਰਨ ਦੇ ਮੱਦੇਨਜ਼ਰ ਸ਼ੁਰੂ ਕੀਤੀ ਗਈ ਇਸ ਕਨਵੈਨਸ਼ਨ ਦੇ ਦੂਜੇ ਪੜਾਅ ਦੇ ਵਿੱਚ ਅਸੀਂ ਅੱਜ ਇੱਥੇ ਪਹੁੰਚੇ ਹਾਂ। 13 ਤਰੀਕ ਨੂੰ ਪਟਿਆਲਾ ਜ਼ੋਨ ਦੀ ਕਨਵੈਨਸ਼ਨ ਹੈ, ਜਿਹਦੇ ਵਿੱਚ ਪਟਿਆਲਾ ਖੇਤਰ ਨਾਲ ਸੰਬੰਧਿਤ ਪਿੰਡਾਂ ਦੇ, ਵੱਖ-ਵੱਖ ਪਿੰਡਾਂ ਦੇ ਜਿਹੜੇ ਮਨਰੇਗਾ ਵਰਕਰ ਹੈ, ਸ਼ਾਮਲ ਹੋਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਜਥੇਬੰਦਕ ਸੰਘਰਸ਼ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ। ਔਰ ਜਿੱਥੇ ਮੋਦੀ ਸਰਕਾਰ ਇਸ ਮਨਰੇਗਾ ਯੋਜਨਾ ਨੂੰ ਬੰਦ ਕਰਨ ਲਈ ਲਗਾਤਾਰ ਫੇਲ ਕਰਨ ਦੇ ਮਕਸਦ ਨਾਲ ਬਦਨਾਮ ਕਰ ਰਹੀ ਹੈ, ਉੱਥੇ ਭਗਵੰਤ ਮਾਨ ਸਰਕਾਰ ਨੇ ਵੀ ਕੋਈ ਕਸਰ ਘੱਟ ਨਹੀਂ ਛੱਡੀ ਤੇ ਦੋਨੋਂ ਹੀ ਸਰਕਾਰਾਂ ਇਸ ਵੇਲੇ ਐਂਟੀ ਮਨਰੇਗਾ ਕੰਮ ਕਰ ਰਹੀਆਂ ਨੇ, ਜਿਹਦਾ ਵਿਰੋਧ ਹੇਠਲੇ ਪੱਧਰ ਤੇ ਮਨਰੇਗਾ ਕਾਮਿਆਂ ਦੇ ਵਿੱਚ ਵੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਨੂੰ ਸੜਕਾਂ ਤੇ ਦੇਖਣ ਨੂੰ ਮਿਲੇਗਾ। ਧੰਨਵਾਦ।